ਉਹ ਦੋਵੇਂ ਜੀ ਮੇਰੀ ਦੁਕਾਨ ਦੇ ਅੰਦਰ ਆਏ ਆ, ਆ ਕੇ ਕਹਿੰਦੇ ਵੀ ਮੈਨੂੰ ਵਾਲੀਆਂ ਵਿਖਾਓ। ਉਹਨਾਂ ਨੂੰ ਮੈਂ ਵਾਲੀਆਂ ਵਿਖਾਈਆਂ ਵਾ। ਉਹਦੇ ਵਿੱਚੋਂ ਇੱਕ ਜੋੜਾ ਜਿਹੜਾ ਸੀ ਭਾਰਾ ਸੀ, ਉਹਨਾਂ ਬਾਹਰ ਕਢਾ ਲਿਆ, ਕਹਿੰਦੇ ਵੀ ਇਹ ਮੇਰੇ ਵਾਸਤੇ ਵੱਖਰਾ ਪੈਕ ਰੱਖ ਲਓ। ਉਹ ਇੱਕ ਜੋੜ ਡੱਬੇ ਦੇ ਵਿੱਚੋਂ ਮੈਨੂੰ ਪਤਾ ਨਹੀਂ ਲੱਗਾ ਜੋੜਾ, ਤਿੰਨ ਜੋੜੇ ਉਹਨੇ ਹੱਥ 'ਚ ਫੜੇ ਆ ਤੇ ਕੰਨ 'ਚ ਕਹਿੰਦੀ ਮੈਂ ਪਾ ਕੇ ਵੇਖ ਲਾਂ। ਮੈਂ ਕਿਹਾ ਕੰਨ 'ਚ ਪਾ ਕੇ ਵੇਖ ਲਾ ਤੂੰ। ਦੋ ਜੋੜੇ ਉਹਨੇ ਮੇਰੇ ਅਗਾੜੀ ਰੱਖ ਤੇ ਆ, ਇੱਕ ਜੋੜਾ ਉਹਨਾਂ ਥੱਲੇ ਸੁੱਟਤਾ ਵਾ, ਉਹ ਜੋੜਾ ਉਹਨਾਂ ਨੇ ਗਾਇਬ ਕਰ ਲਿਆ।
ਦਿਨ ਦਿਹਾੜੇ Amritsar ਦੇ ਵੇਰਕਾ ਦੇ Jewellery ਦੀ ਦੁਕਾਨ ਦੇ ਉੱਪਰ ਇੱਕ ਸ਼ਾਤਰ ਮਹਿਲਾ ਦੇ ਵੱਲੋਂ ਕਾਂਡ ਕਰ ਦਿੱਤਾ ਗਿਆ, ਜਿਸ ਦੀ ਇੱਕ CCTV ਤਸਵੀਰ ਵੀ ਸਾਹਮਣੇ ਆਈ ਹੈ। ਤਾਂ ਪਹਿਲਾਂ ਅਸੀਂ ਉਸ ਦੁਕਾਨ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿਸ ਦੁਕਾਨ ਦੇ ਉੱਪਰ ਮਹਿਲਾ ਤੇ ਉਸ ਦੇ ਨਾਲ ਇੱਕ ਨੌਜਵਾਨ ਦਿਖਾਈ ਦੇ ਰਿਹਾ। ਤਾਂ ਉਸ ਦੁਕਾਨ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ। ਤਾਂ ਇਹ ਬਲਜੀਤ ਜੁਐਲਰ ਦੀ ਦੁਕਾਨ ਆ। ਤਾਂ ਜਿਸ ਦੁਕਾਨ ਦੇ ਉੱਪਰ ਮਹਿਲਾ ਤੇ ਇੱਕ ਨੌਜਵਾਨ ਆਉਂਦੇ ਨੇ, ਤਾਂ ਉਹਨਾਂ ਦੇ ਵੱਲੋਂ ਆ ਕੇ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਜਿਹੜੀਆਂ ਵਾਲੀਆਂ ਨੇ ਉਹ ਦਿਖਾਈਆਂ ਜਾਣ। ਤਾਂ ਵਾਲੀਆਂ ਦਿਖਾਉਣ ਤੋਂ ਬਾਅਦ ਉਹ ਮਹਿਲਾ ਇਸ ਦੁਕਾਨ ਦੇ ਉੱਪਰ ਕਾਂਡ ਕਰਕੇ ਫਰਾਰ ਹੋ ਜਾਂਦੀ ਹੈ। ਤਾਂ ਪੂਰੀ ਜਾਣਕਾਰੀ ਦੇ ਲਈ ਗੱਲਬਾਤ ਵੀ ਕਰਦੇ ਹਾਂ। ਤਾਂ ਸਾਡੇ ਨਾਲ ਨੇ ਦੁਕਾਨਦਾਰ। ਤਾਂ ਕੀ ਨਾਮ ਆ ਜੀ ਤੁਹਾਡਾ?
ਹਰਬੰਸ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਹੋਇਆ ਜਿਹੜੀ ਮਹਿਲਾ ਤੁਹਾਡੀ ਦੁਕਾਨ ਤੇ ਆਈ ਆ, ਕੀ ਗੱਲਬਾਤ ਉਹਦੇ ਨਾਲ ਹੁੰਦੀ ਆ ਜੀ ਪਹਿਲਾਂ?
ਉਹ ਦੋਵੇਂ ਜੀ ਮੇਰੀ ਦੁਕਾਨ ਦੇ ਅੰਦਰ ਆਏ ਆ, ਆ ਕੇ ਕਹਿੰਦੇ ਵੀ ਮੈਨੂੰ ਵਾਲੀਆਂ ਵਿਖਾਓ। ਉਹਨਾਂ ਨੂੰ ਮੈਂ ਵਾਲੀਆਂ ਵਿਖਾਈਆਂ ਵਾ। ਉਹ ਕਹਿੰਦੇ ਵੀ ਸਾਨੂੰ ਹੋਰ ਵਿਖਾਓ। ਉਹਨਾਂ ਨੂੰ ਮੈਂ ਹੋਰ ਡੱਬਾ ਕੱਢ ਕੇ ਵਿਖਾਇਆ ਵਾ। ਉਹਦੇ ਵਿੱਚੋਂ ਇੱਕ ਜੋੜਾ ਜਿਹੜਾ ਸੀ ਭਾਰਾ ਸੀ, ਉਹਨਾਂ ਬਾਹਰ ਕਢਾ ਲਿਆ, ਕਹਿੰਦੇ ਵੀ ਇਹ ਮੇਰੇ ਵਾਸਤੇ ਵੱਖਰਾ ਪੈਕ ਰੱਖ ਲਓ। ਮੁੜ ਕੇ ਕਹਿੰਦੇ ਜੇ ਹੋਰ ਹੈਗੇ ਤੇ ਉਹ ਵੀ ਡਿਜ਼ਾਈਨ ਸਾਨੂੰ ਵਿਖਾਓ। ਮੈਂ ਇੱਕ ਡੱਬਾ ਹੋਰ ਕੱਢ ਕੇ ਤੇ ਉਹਨਾਂ ਦੇ ਅਗਾੜੀ ਰੱਖਿਆ ਵਾ। ਉਹਨਾਂ ਦੋ ਜੋੜੇ ਉਹ 'ਚੋਂ ਵੀ ਕੱਢ ਕੇ ਤੇ ਬਾਹਰ ਰੱਖ ਲਏ, ਕਹਿੰਦੇ ਵੀ ਸਾਡਾ ਇਹ ਜੋੜਾ ਅਸੀਂ ਇਹ ਵੀ ਲੈਣਾ ਤੇ ਇਹ ਵੀ ਲੈਣਾ ਵਾ। ਉਹ ਇੱਕ ਜੋੜ ਡੱਬੇ ਦੇ ਵਿੱਚੋਂ ਮੈਨੂੰ ਪਤਾ ਨਹੀਂ ਲੱਗਾ ਜੋੜਾ, ਤਿੰਨ ਜੋੜੇ ਉਹਨੇ ਹੱਥ 'ਚ ਫੜੇ ਆ ਤੇ ਕੰਨ 'ਚ ਕਹਿੰਦੀ ਮੈਂ ਪਾ ਕੇ ਵੇਖ ਲਾਂ। ਮੈਂ ਕਿਹਾ ਕੰਨ 'ਚ ਪਾ ਕੇ ਵੇਖ ਲਾ ਤੂੰ। ਕੰਨ 'ਚ ਪਾ ਕੇ ਵੇਖ ਕੇ ਦੋ ਜੋੜੇ ਉਹਨੇ ਮੇਰੇ ਅਗਾੜੀ ਰੱਖ ਤੇ ਆ, ਇੱਕ ਜੋੜਾ ਉਹਨਾਂ ਥੱਲੇ ਸੁੱਟਤਾ ਵਾ, ਉਹ ਜੋੜਾ ਉਹਨਾਂ ਨੇ ਗਾਇਬ ਕਰ ਲਿਆ। ਮੁੜ ਕੇ ਸਾਨੂੰ ਕਹਿੰਦੇ ਵੀ ਜਿਹੜੇ ਤਿੰਨ ਜੋੜੇ ਰੱਖੇ ਆ, ਇਹਦੀ ਤੁਸੀਂ ਨਾ ਮੈਨੂੰ ਪਰਚੀ ਬਣਾ ਦਿਓ, ਬਿੱਲ ਬਣਾਓ ਤੁਸੀਂ, ਤੇ ਅਸੀਂ ATM 'ਚੋਂ ਪੈਸੇ ਕਢਵਾ ਕੇ ਆਉਂਦੇ ਹਾਂ। ATM 'ਚੋਂ ਪੈਸੇ ਕਢਵਾ ਕੇ ਤੇ ਘਰ ਵਾਲੇ ਨੂੰ ਕਹਿੰਦੀ ਤੂੰ ਇੱਥੇ ਬਹਿ ਜਾ ਤੇ ਮੈਂ ਪੈਸੇ ਲੈ ਕੇ ਆਈ। ਘਰ ਵਾਲਾ ਉਹ ਬਾਹਰ ਨਿਕਲੀ ਤੇ ਘਰ ਵਾਲਾ ਵੀ ਮਗਰੇ ਚੱਲ ਗਿਆ ਉਸ ਵੇਲੇ। ਬਾਹਰ ਗੁਰਦੁਆਰੇ ਤੱਕ ਮੋਬਾਈਲ ਉਹ 'ਚ ਵੀਡੀਓ ਵੇਖੀ ਵੀ ਗੁਰਦੁਆਰੇ ਤੱਕ ਜਾਂਦੇ ਵੇਖੇ। ਬਸ ਇਹੋ ਕੰਮ ਹੋਇਆ ਹੋਰ।
ਤਾਂ ਲੱਗਦਾ ਕਿ ਸ਼ਾਤਰ ਮਹਿਲਾ ਦੇ ਵੱਲੋਂ ਬਹੁਤ ਤਰੀਕੇ ਦੇ ਨਾਲ ਜਿਹੜਾ ਇਹ ਕੰਮ ਕੀਤਾ ਗਿਆ ਤੁਹਾਡੀ ਦੁਕਾਨ ਤੇ ਆ ਕੇ।
ਮੈਂ ਕਹਿੰਦਾ ਬਹੁਤ ਚਲਾਕ ਔਰਤ ਹੈਗੀ, ਦੋਵੇਂ ਜਣੇ ਉਹ ਵੇਖਣ ਨੂੰ ਬੜਾ ਭਲਾ ਮਾਨਸ ਜਾਪਦਾ, ਬਹੁਤ ਜ਼ਿਆਦਾ ਚਲਾਕ ਦੋਵੇਂ ਹੈਗੇ ਸੀ। ਮੈਨੂੰ ਤੇ ਕਮਲਾ ਜਿਹਾ ਬਣਾ ਦਿੱਤਾ ਉਹਨਾਂ ਨੇ, ਪਤਾ ਨਹੀਂ ਲੱਗਣ ਦਿੱਤਾ ਕੀ ਹੋਇਆ ਕੀ ਨਹੀਂ।
ਗੱਲਾਂ ਦੇ ਵਿੱਚ ਲਗਾਤਾ ਤੁਹਾਨੂੰ।
ਹਾਂਜੀ।
ਤਾਂ ਜੇਕਰ ਅਸੀਂ ਗੱਲ ਕਰੀਏ, ਜਦੋਂ ਮਹਿਲਾ ਦੇ ਵੱਲੋਂ ਵਾਲੀਆਂ ਨੂੰ ਥੱਲੇ ਸੁੱਟਿਆ ਜਾਂਦਾ, ਕੀ ਤੁਹਾਨੂੰ ਪਤਾ ਨਹੀਂ ਲੱਗਦਾ ਉਦੋਂ?
ਨਹੀਂ ਮੈਨੂੰ ਪਤਾ ਲੱਗਾ।
ਪਤਾ ਲੱਗਾ ਹੁੰਦਾ ਫਿਰ ਅਸੀਂ ਜਾਣ ਦੇਣਾ ਸੀ ਕਦੇ? ਉਹ ਪਤਾ ਹੀ ਮੈਨੂੰ ਬਾਅਦ ਚ ਲੱਗਾ। ਬਾਅਦ ਚ ਮੁੰਡੇ ਨੂੰ ਟੈਲੀਫੋਨ ਕੀਤਾ, ਮੈਂ ਯਾਰ ਆ ਕੇ ਵੇਖੀ, ਮੈਨੂੰ ਸ਼ੱਕ ਜਿਹਾ ਪੈਂਦਾ ਇੱਕ ਜੋੜਾ ਘੱਟ ਹੋ ਗਿਆ ਵਾ। ਉਹਨਾਂ ਲਾਇਆ ਕੈਮਰਾ, ਲਾ ਕੇ ਵੇਖਿਆ ਆਪਣਾ ਸਾਰਾ ਟੀਵੀ 'ਚ, ਤੋਂ ਵਾਕਿਆ ਇੱਕ ਜੋੜਾ ਥੱਲੇ ਸੁੱਟਿਆ। ਉਹਨਾਂ ਐਂ ਕਰਕੇ ਪੈਰਾਂ ਨਾਲ ਗਾਂਹ ਕਰਨ ਡਈ ਆ, ਗਾਂਹ ਕਰਕੇ ਉਹਨੇ ਘਰ ਵਾਲੇ ਵੱਲ ਕਰਤਾ। ਘਰ ਵਾਲੇ ਨੇ ਆਪਣਾ ਪਹਿਲਾਂ ਜੁੱਤੀ ਲਾਹੀ ਆ ਤੇ ਜਰਾਬ ਜਿਹੀ ਚੜਾ ਕੇ ਤੇ ਇੱਦਾਂ ਕਰਕੇ ਹੱਥ 'ਚ ਫੜ ਲਿਆ, ਇੱਦਾਂ ਕਰਕੇ ਹੱਥ 'ਚ ਫੜ ਲਿਆ। ਬਸ ਉਹਨਾਂ ਮੁੜ ਕੇ ਉਹ ਜਿਹੜਾ ਮੂੰਹ ਤੇ ਬੰਨ੍ਹਣ ਵਾਲਾ ਹੁੰਦਾ, ਉਹਦੇ ਵਿੱਚ ਉਹਨੇ ਵਾਲੀਆਂ ਰੱਖ ਲਈਆਂ ਤੇ ਬਸ ਫਰਾਰ ਹੋ ਗਏ ਮੁੜ ਕੇ।
ਤੇ ਜੇਕਰ ਅਸੀਂ ਗੱਲ ਕਰੀਏ ਇਹ ਵਾਲੀਆਂ ਦਾ ਕਿੰਨੇ ਦਾ ਜੋੜਾ ਜੀ ਇਹ ਜਿਹੜਾ ਲੈ ਕੇ ਚਲੇ ਗਏ ਨੇ ਤੁਹਾਡੀ ਦੁਕਾਨ ਤੋਂ?
4.5 ਗ੍ਰਾਮ ਦਾ ਜੋੜਾ ਹੈਗਾ ਇਹ। ਹਾਂ।
ਤੇ ਕਿੰਨੇ ਦਾ ਮੁੱਲ ਕਿੰਨਾ ਹੈ ਜੀ?
ਅੱਜ ਦੇ ਸੋਨੇ ਦਾ ਭਾਅ ਵੇਖੋ ਕੀ ਹੈਗਾ ਵਾ, ਤੇ ਘੱਟੋ ਘੱਟ 30-35 ਹਜ਼ਾਰ ਦਾ ਤੇ ਹੋਊਗਾ ਇਹ। 35-40 ਹਜ਼ਾਰ ਦੇ ਲਾਗੇ ਚਾਗੇ ਹੈਗਾ।
35-40 ਹਜ਼ਾਰ ਰੁਪਏ ਦਾ ਚੂਨਾ ਲਾ ਕੇ ਮਹਿਲਾ ਫਰਾਰ ਹੋ ਗਈ ਹੈ।
ਹਾਂਜੀ, ਫਰਾਰ ਹੋ ਗਏ। ਇਹਨਾਂ ਨੇ ਹੋਰ ਵੀ ਕਈ ਜਗ੍ਹਾ ਤੇ ਚੋਰੀਆਂ ਕੀਤੀਆਂ ਵਾ। ਇੱਦਾਂ ਦੁਕਾਨ ਤੋਂ ਸਾਨੂੰ ਬਾਹਰੋਂ ਵੀ ਆਉਂਦਾ ਆ, ਫੋਟੋਆਂ ਭੇਜੀਆਂ ਕਿਸੇ ਨੇ ਵੀ ਆਹ ਸਾਡੀ ਦੁਕਾਨ ਤੇ ਵੀ ਕਾਂਡ ਕਰ ਗਏ ਆ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਤੁਹਾਨੂੰ ਉਹ ਤਸਵੀਰਾਂ ਵੀ ਦਿਖਾ ਰਹੇ ਹਾਂ। ਤਾਂ ਇਹ ਤਸਵੀਰਾਂ CCTV footage ਦੀਆਂ ਨੇ ਜੋ ਕਿ ਇਹਨਾਂ ਦੇ ਵੱਲੋਂ ਕੱਢੀਆਂ ਗਈਆਂ ਨੇ। ਤਾਂ ਉਸ ਦੇ ਬਿਹਾਫ ਤੇ ਜਿਹੜੀਆਂ ਫੋਟੋਆਂ ਨੇ ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਹ ਮਹਿਲਾ ਤੇ ਇਹ ਜਿਹੜਾ ਨੌਜਵਾਨ ਹੈ, ਇਹ ਲਗਾਤਾਰ ਵੱਖ-ਵੱਖ ਦੁਕਾਨਾਂ ਤੇ ਜਾ ਕੇ ਕਾਂਡ ਕਰਦਾ ਪਿਆ। ਤਾਂ ਹੋਰ ਵੀ ਤਸਵੀਰਾਂ ਜਿਹੜੀਆਂ ਇਹਨਾਂ ਦੀਆਂ ਸਾਹਮਣੇ ਆ ਰਹੀਆਂ ਨੇ, ਤੁਸੀਂ ਵੇਖ ਸਕਦੇ ਹੋ ਕਿ ਵੱਖ-ਵੱਖ ਕੱਪੜਿਆਂ ਦੇ ਵਿੱਚ ਜਿਹੜੇ ਇਹ ਨੌਜਵਾਨ ਤੇ ਮਹਿਲਾ ਦਿਖਾਈ ਦੇ ਰਹੇ ਨੇ। ਤਾਂ ਇਹਨਾਂ ਦੇ ਵੱਲੋਂ ਵੱਖ-ਵੱਖ ਦੁਕਾਨਾਂ ਤੇ ਜਾ ਕੇ ਜਿਹੜੇ ਕਾਂਡ ਨੇ ਉਹ ਕੀਤੇ ਜਾ ਰਹੇ ਨੇ। ਤਾਂ ਫਿਲਹਾਲ ਅੱਜ ਇਹਨਾਂ ਦੀ ਦੁਕਾਨ ਦੇ ਉੱਪਰ ਜਦੋਂ ਵਾਲੀਆਂ ਦੇਖਣ ਦੇ ਲਈ ਆਉਂਦੇ ਨੇ ਤਾਂ ਉੱਥੇ ਵਾਲੀਆਂ ਦਾ ਜੋੜਾ ਥੱਲੇ ਸੁੱਟ ਦਿੱਤਾ ਜਾਂਦਾ, ਜਿਸ ਤੋਂ ਬਾਅਦ ਉਹ ਪੈਰ ਦੇ ਨਾਲ ਚੁੱਕ ਕੇ ਫਰਾਰ ਹੋ ਜਾਂਦੇ ਨੇ। ਤਾਂ ਫਿਲਹਾਲ CCTV ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਤਾਂ ਸ਼ਾਤਰ ਮਹਿਲਾ ਤੇ ਨੌਜਵਾਨ ਦੇ ਵੱਲੋਂ ਇਹ ਜਿਹੜਾ ਕਾਂਡ ਆ ਉਹ ਕੀਤਾ ਗਿਆ। ਤਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਜੇਕਰ ਕਿਸੇ ਨੂੰ ਪਤਾ ਲੱਗਦਾ ਹੈ ਤਾਂ ਤੁਹਾਨੂੰ ਦੱਸਣਾ ਚਾਹੀਦਾ ਉਹਨਾਂ ਨੂੰ?
ਇਹ ਤਾਂ ਦਿੱਤਾ ਉਹਨਾਂ ਨੂੰ ਮੋਬਾਈਲ ਦਾ ਨੰਬਰ ਦਿੱਤਾ ਵਾ 9592228331।
ਹਾਂਜੀ,
ਜਿਸ ਨੂੰ ਭਰਾ ਨੂੰ ਪਤਾ ਲੱਗਦਾ ਸਾਨੂੰ ਟੈਲੀਫੋਨ ਕਰਨ ਉਸੇ ਟਾਈਮ ਤੇ ਆਪਣਾ ਸਾਨੂੰ ਫੜਾਉਣ ਦੀ ਕੋਸ਼ਿਸ਼ ਕਰਨ।
ਥਾਣੇ ਵੀ ਇਤਲਾਹ ਕਰਨੀ ਚਾਹੀਦੀ ਹੈ ਜੀ,
ਥਾਣੇ, ਹਾਂਜੀ, ਥਾਣੇ ਕਰਤੀ ਤਰਕ।
ਤਾਂ ਜੋ ਹੋਰ ਕਿਸੇ ਦੁਕਾਨ ਤੇ ਇਸ ਤਰ੍ਹਾਂ ਦਾ ਕੰਮ ਨਾ ਹੋ ਸਕੇ।
ਹਾਂਜੀ, ਇਹ ਤਾਂ ਬਿਲਕੁਲ ਆ ਵੀ ਇਹਨਾਂ ਕੋਲ ਬਚਣਾ ਚਾਹੀਦਾ ਵਾ ਤੇ ਜਿੰਨੀਆਂ ਚੋਰੀਆਂ ਕਰਨ ਦੇ ਨਾ, ਪਤਾ ਨਹੀਂ ਕਿੰਨੀਆਂ ਕੁ ਦੁਕਾਨਾਂ ਤੇ ਚੋਰੀ ਕੀਤੀ ਹੈ। ਹਾਂਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਦੁਕਾਨਦਾਰ ਦਾ ਕਹਿਣਾ ਹੈ ਕਿ ਜੇਕਰ ਕਿਸੇ ਨੂੰ ਇਸ ਨੌਜਵਾਨ ਜਾਂ ਫਿਰ ਮਹਿਲਾ ਦਾ ਪਤਾ ਲੱਗਦਾ ਤਾਂ ਉਸ ਨੂੰ ਜ਼ਰੂਰ ਥਾਣਾ ਵੇਰਕਾ ਦੀ ਪੁਲਿਸ ਨੂੰ ਇਤਲਾਹ ਦੇਣੀ ਚਾਹੀਦੀ ਹੈ ਤਾਂ ਜੋ ਇਹਨਾਂ ਨੂੰ ਫੜਿਆ ਜਾ ਸਕੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਸੇ ਵੀ ਦੁਕਾਨ ਦੇ ਉੱਪਰ ਇਸ ਤਰ੍ਹਾਂ ਦੀ ਘਟਨਾ ਜਿਹੜੀ ਆ ਉਹ ਨਾ ਹੋ ਸਕੇ। ਤਾਂ ਇਸ ਵੇਲੇ ਥਾਣਾ ਵੇਰਕਾ ਦੇ ASI Ranjit Singh ਸਾਡੇ ਨਾਲ ਨੇ, ਤਾਂ ਪੂਰੀ ਜਾਣਕਾਰੀ ਦੇ ਲਈ ਗੱਲਬਾਤ ਕਰਦੇ ਆ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਕੀ ਦੁਕਾਨਦਾਰ ਦੇ ਵੱਲੋਂ ਤੁਹਾਨੂੰ ਜਿਹੜੀ ਸ਼ਿਕਾਇਤ ਆ ਉਹ ਦਿੱਤੀ ਗਈ ਹੈ ਜੀ?
ਇੱਕ ਜੀ ਵੇਰਕੇ ਸੁਨਿਆਰੇ ਹਰਬੰਸ ਸਿੰਘ ਹੈਗੇ, ਇਹਨਾਂ ਨੇ ਕੰਪਲੇਂਟ ਕੀਤੀ ਆ ਵੀ ਕੋਈ ਲੇਡੀਜ਼ ਆ ਤੇ ਉਹ ਉਹਨਾਂ ਦੀ ਪਛਾਣ ਤੇ ਹੋ ਨਹੀਂ ਸਕੀ ਵੀ ਇਹਨਾਂ ਦੀ ਦੁਕਾਨ ਤੋਂ ਗਹਿਣੇ ਵੇਖਦੀ ਵੇਖਦੀ ਸ਼ਾਇਦ ਤੇ ਕੋਈ ਵਾਲੀਆਂ ਦਾ ਕੋਈ ਜੋੜਾ ਕੋਈ ਖਿਸਕਾ ਕੇ ਲੈ ਗਈ ਆ।
ਤੇ ਉਹ ਤਸਦੀਕ ਕਰਦੇ ਆ ਵੀ ਇਹ ਕੌਣ ਆ, ਕਿੱਦਾਂ ਦਾ, ਕਿੱਥੋਂ ਦੀ ਆ। ਉਹਦਾ ਰਿਕਾਰਡ ਤਾਂ ਕੋਈ ਹੈਗਾ ਨਹੀਂ ਆ, ਤੇ ਉਸ ਸੰਬੰਧ 'ਚ ਆਪਾਂ ਫਿਰ ਅਗਲੀ ਕਾਰਵਾਈ ਕਰਾਂਗੇ।
ਤਾਂ ਸਰ, ਉਹਦੀਆਂ ਹੋਰ ਵੀ CCTV ਤਸਵੀਰਾਂ ਸਾਹਮਣੇ ਆਈਆਂ ਨੇ ਕੁਝ ਹੋਰ ਦੁਕਾਨਾਂ ਦੀਆਂ ਵੀ।
ਆਹੋ, ਕਹਿੰਦੇ ਆ, ਉਹ ਵੀ ਪਤਾ ਕਰਦੇ ਆ ਵੀ ਕਿੱਥੋਂ ਕਿੱਥੋਂ ਦੀ ਹੈ। ਹਾਂਜੀ।
ਤਾਂ ਜਾਂਚ ਕੀਤੀ ਜਾਏਗੀ ਇਸ ਮਾਮਲੇ ਦੇ ਵਿੱਚ?
ਆਹ ਜਾਂਚ ਕਰਕੇ ਅਗਲੀ ਕਾਰਵਾਈ ਕੀਤੀ ਜਾਏਗੀ। ਹਾਂਜੀ।
ਤਾਂ ਜੇਕਰ ਅਸੀਂ ਗੱਲ ਕਰੀਏ, ਉਹਨਾਂ ਨੌਜਵਾਨਾਂ ਦੀਆਂ ਫੋਟੋਆਂ ਗਰੁੱਪਾਂ ਦੇ ਵਿੱਚ ਪਾਈਆਂ ਗਈਆਂ ਨੇ ਤਾਂ ਜੋ ਕਿਸੇ ਨੂੰ ਜਾਣਕਾਰੀ ਹੋਵੇਗੀ ਤਾਂ ਉਹ ਥਾਣੇ ਵਿੱਚ ਇਤਲਾਹ ਕਰੇ।
ਹਾਂ, ਗਰੁੱਪਾਂ 'ਚ ਪਾਈਆਂ ਜੀ। ਸਾਨੂੰ ਜੋ ਵੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਤੇ ਉਹਨੂੰ ਫਿਰ ਫੜ ਕੇ ਤੇ ਰਿਕਵਰੀ ਕੀਤੀ ਜਾਵੇਗੀ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਐਸਏ ਰਣਜੀਤ ਸਿੰਘ ਹੁਣਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਤਾਂ ਫਿਲਹਾਲ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਦੁਕਾਨਦਾਰ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ, ਤਾਂ ਮਹਿਲਾ ਤੇ ਉਸ ਨੌਜਵਾਨ ਦੀ ਵੱਖ-ਵੱਖ ਜਿਹੜੀਆਂ ਤਸਵੀਰਾਂ ਨੇ ਉਹ ਸਾਹਮਣੇ ਆਈਆਂ ਨੇ, ਤਾਂ ਉਸ ਮਾਮਲੇ ਦੇ ਵਿੱਚ ਜਲਦ ਹੀ ਗ੍ਰਿਫਤਾਰੀ ਕੀਤੀ ਜਾਏਗੀ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਕਦੋਂ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰਦੀ ਹੈ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.